ਖੇਡ ਇਲਾਹੀ ਵਰਤਦੀ ਹੈ, ਜਿੱਥੇ ਪ੍ਰੇਮ ਰਹੱਸ ਰਮਜ ਦਾ ਸੁਮੇਲ ਹੋਵੇ, ਉਥੇ ਬਾਜ ਆਵਾਜ਼ ਵੀ ਅਲਾਪਦਾ ਹੈ ਤੇ ਫਿਰ ਬਾਜ਼ਾਂ ਵਾਲੇ ਨਾਲ ਮਿਲਾਪ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਇੱਕ ਵਿਲੱਖਣ ਚੋਜ ਦੀ। ਪਤਾ ਨਹੀਂ ਕਲਗੀਆਂ ਵਾਲੇ ਪਾਤਸ਼ਾਹ ਕਿਸ ਰੂਪ ਵਿੱਚ ਕਿਸੇ ਨੂੰ ਆਵਾਜ਼ ਮਾਰੇ, ਨਿਹਾਲ ਹੋ ਕੇ ਆਪਣੇ ਚਰਨਾਂ ਨਾਲ ਉਸ ਨੂੰ ਜੋੜ ਲਵੇ। ਇਸ ਚੋਜ ਦੀ ਭਾਗੀਦਾਰ ਬਣੀ ਉਹ ਨਿਰਮਲ ਰੂਹ ਜਿਸ ਦਾ ਨਾਂ Meredith Stewart, ਨਿਊਜ਼ੀਲੈਂਡ ਦੀ ਜੰਮਪਲ ਹੈ ਅਤੇ ਆਪ ਜੀ ਕ੍ਰਿਸਚਨ ਫੈਮਿਲੀ ਤੋਂ ਬਿਲੋਂਗ ਕਰਦੇ ਸਨ। Meredith Stewart ਤਕਰੀਬਨ ਆਕਲੈਂਡ ਤੋਂ ਚਾਰ ਸੌ ਪਚੱਤਰ ਕਿਲੋਮੀਟਰ ਦੀ ਦੂਰੀ ਤੇ ਗਿਸਬੌਰਨ ਸ਼ਹਿਰ ਦੇ ਵਿੱਚ ਰਹਿੰਦੇ ਹਨ। Meredith Stewart ਦੱਸਦੇ ਹਨ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਤਕਰੀਬਨ ਹਰ ਰੋਜ਼ ਦੀ ਤਰ੍ਹਾਂ ਮੈਂ ਆਪਣੇ ਲਾਨ ਦੇ ਵਿੱਚ ਘਰ ਦੇ ਬਾਹਰ-ਬਾਹਰ ਵਿਹੜੇ ਦੇ ਵਿੱਚ ਬੈਠ ਕੇ ਮੈਡੀਟੇਸ਼ਨ ਕਰ ਰਹੀ ਸੀ ਤਾਂ ਅਚਾਨਕ ਇੱਕ ਬਾਜ ਪਤਾ ਨਹੀਂ ਕਿੱਧਰੋਂ ਆਇਆ ਤੇ ਉਹ ਮੇਰੇ ਘਰ ਦੇ ਵਲਗਣ ਦੇ ਉੱਪਰ ਆਣ ਕੇ ਬੈਠ ਗਿਆ। ਇਹ ਕੋਈ ਆਮ ਗੱਲ ਨਹੀਂ ਸੀ, ਕਿਉਂਕਿ ਸਾਡਾ ਘਰ ਇੱਕ ਸ਼ਹਿਰ ਦੇ ਵਿੱਚ ਹੋਣ ਕਰਕੇ ਸ਼ਹਿਰ ਦੇ ਵਿੱਚ ਐਸੇ ਪਰਿੰਦੇ ਬਹੁਤ ਘੱਟ ਹੀ ਦੇਖਣ ਨੂੰ ਮਿਲਦੇ ਸਨ। ਮੈਂ ਉਸ ਨੂੰ ਨਜ਼ਰ ਭਰ ਕੇ ਦੇਖਿਆ, ਇੱਕ ਆਮ ਗੱਲ ਵਾਂਗੂ ਲਿਆ। ਉਸ ਤੋਂ ਬਾਅਦ ਜਦੋਂ ਮੈਂ ਮੈਡੀਟੇਸ਼ਨ ਕਰਨ ਵਾਸਤੇ ਬੈਠੀ ਸੀ, ਕਾਫੀ ਸਮਾਂ ਮੈਨੂੰ ਲੱਗ ਗਿਆ ਤੇ ਉਹ ਬਾਜ ਮੇਰੇ ਘਰ ਦੇ ਉੱਤੇ ਕਾਫੀ ਲੰਮਾ ਸਮਾਂ ਉਡਾਰੀ ਭਰਦਾ ਰਿਹਾ। ਉਡਾਰੀ ਭਰਦਿਆਂ ਭਰਦਿਆਂ ਉਹ ਬਾਜ ਮੇਰੇ ਉੱਪਰ ਇੰਨੇ ਨੀਵੇਂ ਤਲ ਤੇ ਆ ਗਿਆ ਕਿ ਮੈਂ ਉਸ ਦੀਆਂ ਅੱਖਾਂ ਨੂੰ ਸਾਫ਼ ਦੇਖ ਸਕਦੀ ਸੀ। ਇਸ ਗੱਲ ਨੇ ਮੈਨੂੰ ਚੌਂਕਾ ਦਿੱਤਾ ਕਿ ਇੰਨਾ ਲੰਮਾ ਸਮਾਂ ਮੇਰੇ ਘਰ ਦੇ ਉੱਤੇ ਤੇ ਮੇਰੇ ਇਰਦ ਗਿਰਦ ਇਸ ਬਾਜ ਦੀ ਉਡਾਰੀ ਦਾ ਜ਼ਰੂਰ ਕੋਈ ਮਤਲਬ ਹੋਏਗਾ, ਕੋਈ ਕਾਰਨ ਹੋਏਗਾ। ਖੈਰ, ਸਮਾਂ ਲੰਘਦਾ ਗਿਆ। ਕੁਝ ਸਮਾਂ ਲੰਘਣ ਤੋਂ ਬਾਅਦ ਮੇਰੇ ਸੁਪਨਿਆਂ ਦੇ ਵਿੱਚ ਵੀ ਬਾਰ-ਬਾਰ ਬਾਜ ਦਾ ਆਉਣਾ ਇੱਕ ਆਮ ਗੱਲ ਹੋ ਗਈ। ਇਸ ਵਰਤਾਰੇ ਨੇ ਵੀ ਮੈਨੂੰ ਅੰਦਰੋਂ ਹਲੂਣ ਦਿੱਤਾ, ਪਰ ਮੈਂ ਇਸ ਸਾਰੇ ਵਰਤਾਰੇ ਤੋਂ ਅਣਜਾਣ ਅਤੇ ਕੁਛ ਨਹੀਂ ਸੀ ਜਾਣਦੀ, ਪਰ ਇਸ ਦਾ ਮੇਰੇ ਉੱਤੇ ਇੱਕ ਡੂੰਘਾ ਅਸਰ ਪਿਆ। ਮੈਂ ਚਿੰਤਤ ਹੋਣ ਲੱਗੀ ਕਿ ਇਹ ਬਾਰ-ਬਾਰ ਬਾਜ ਦਾ ਮੇਰੇ ਸੁਪਨੇ ਵਿੱਚ ਆਉਣਾ ਕੀ ਅਰਥ ਹੈ, ਕੀ ਮਤਲਬ ਹੈ। ਇਸ ਦਾ ਜਵਾਬ ਲੱਭਣ ਵਾਸਤੇ ਮੈਂ ਵਿਆਕੁਲ ਤੇ ਕਈ ਵਾਰ ਪਰੇਸ਼ਾਨ ਵੀ ਰਹਿੰਦੀ ਸੀ। ਹਜੇ ਇਹ ਪਰੇਸ਼ਾਨੀ ਤੋਂ ਮੈਂ ਨਿਕਲ ਨਹੀਂ ਸੀ ਸਕੀ, ਇੱਕ ਘਟਨਾ ਮੇਰੇ ਨਾਲ ਹੋਰ ਵਰਤਣ ਲੱਗ ਪਈ। ਤਕਰੀਬਨ ਇੱਕ ਸਾਲ ਮੈਡੀਟੇਸ਼ਨ ਕਰਦਿਆਂ ਕਰਦਿਆਂ ਜਦੋਂ ਦੋ ਹਜ਼ਾਰ ਤੇਰਾਂ ਦਾ ਸਮਾਂ ਆਇਆ ਤੇ ਮੈਡੀਟੇਸ਼ਨ ਕਰਦਿਆਂ ਕਰਦਿਆਂ ਮੇਰੇ ਫੁਰਨਿਆਂ ਦੇ ਵਿੱਚ, ਮੇਰੀ ਸੋਚ ਦੇ ਵਿੱਚ, ਮੇਰੇ ਅੰਤਸ਼ਕਰਨ ਦੇ ਵਿੱਚ ਮੈਂ ਆਪਣੇ ਆਪ ਨੂੰ ਕਿਸੇ ਸੰਗਮਰਮਰ ਤੇ ਤੁਰਦੀ ਜਾਂ ਬੈਠੀ ਦੇਖਦੀ ਅਤੇ ਨਾਲ ਹੀ ਜਦੋਂ ਹੋਰ ਥੋੜਾ ਜਿਹਾ ਸਮਾਂ ਲੰਘਦਾ ਗਿਆ, ਉਸ ਸੰਗਮਰਮਰ ਦੇ ਨਾਲ ਮੈਂ ਇੱਕ ਛੋਟੀ ਜਿਹੀ ਲੇਕ ਭਾਵ ਸਰੋਵਰ ਦੇ ਦਰਸ਼ਨ ਕਰਦੀ ਅਤੇ ਸਮਾਂ ਲੰਘਦਿਆਂ ਲੰਘਦਿਆਂ ਸੰਗਮਰਮਰ, ਸਰੋਵਰ, ਸਰੋਵਰ ਦੇ ਨਾਲ ਇੱਕ ਮਿੱਠਾ ਮਿੱਠਾ ਜਿਹਾ ਮਿਊਜ਼ਿਕ, ਜੋ ਕਿ ਮੈਨੂੰ ਉਸ ਵੇਲੇ ਪਤਾ ਨਹੀਂ ਸੀ ਕਿ ਇਸ ਨੂੰ ਕੀ ਕਹਿੰਦੇ ਨੇ, ਉਹ ਵੀ ਸੁਣਾਈ ਦੇਣਾ ਸ਼ੁਰੂ ਹੋ ਗਿਆ ਅਤੇ ਨਾਲ ਹੀ ਆਲੇ ਦੁਆਲੇ ਮੈਨੂੰ ਦਸਤਾਰਾਂ ਵਾਲੇ ਕੁਝ ਲੋਕ ਦਿਖਦੇ, ਜਿਹੜੇ ਮੈਨੂੰ ਹੱਥ ਮਾਰ-ਮਾਰ ਕੇ ਆਵਾਜ਼ਾਂ ਕਰਦੇ ਕਿ ਆ ਜਾਓ, ਇਸ ਪਾਸੇ ਆ ਜਾਓ, come with me, come with me, ਇਸ ਤਰ੍ਹਾਂ ਆਵਾਜ਼ਾਂ ਵੀ ਮੈਨੂੰ ਸੁਣਦੀਆਂ। ਇਹ ਵਰਤਾਰਾ ਕਾਫੀ ਸਮਾਂ ਚੱਲਦਾ ਰਿਹਾ। ਇਹ ਕਿਰਿਆ ਰੋਜ਼ ਦੀ ਹੀ ਹੋਣੀ ਸ਼ੁਰੂ ਹੋ ਗਈ। ਜਦੋਂ ਮੈਂ ਮੈਡੀਟੇਸ਼ਨ ਤੇ ਬੈਠਣਾ, ਉਦੋਂ ਹੀ ਇਹ ਸੁਪਨਾ ਜਾਂ ਇਹ ਫੁਰਨੇ ਮੇਰੇ ਸਾਹਮਣੇ ਆਉਣੇ ਸ਼ੁਰੂ ਹੋ ਗਏ, ਜਦ ਕਿ ਮੈਨੂੰ ਇਸ ਬਾਰੇ ਕੁਝ ਵੀ ਨਹੀਂ ਸੀ ਪਤਾ, ਨਾ ਹੀ ਮੈਂ ਇਹ ਚੀਜ਼ਾਂ ਨੂੰ ਜਾਣਦੀ ਜਾਂ ਪਹਿਚਾਣਦੀ ਸੀ। ਮੈਂ ਇੰਨੀ ਪਰੇਸ਼ਾਨ ਹੋ ਗਈ ਕਿ ਮੈਂ ਫੈਸਲਾ ਲਿਆ ਕਿ ਮੈਨੂੰ ਮੈਡੀਟੇਸ਼ਨ ਬੰਦ ਕਰ ਦੇਣਾ ਚਾਹੀਦਾ ਹੈ। ਮੈਂ ਕੁਝ ਡਰ ਵੀ ਗਈ ਸੀ ਅਤੇ ਮੈਂ ਮਨ ਹੀ ਮਨ ਉਸ ਗੋਡ ਅੱਗੇ, ਪ੍ਰਮਾਤਮਾ ਅੱਗੇ ਇਸ ਚੀਜ਼ ਤੋਂ ਨਿਕਲਣ ਦੀਆਂ ਅਰਦਾਸਾਂ ਕਰਨ ਲੱਗ ਪਈ। ਫਿਰ ਇੱਕ ਦਿਨ ਮਾਨੋ ਕਿ ਜਿਸ ਤਰ੍ਹਾਂ ਮੇਰੇ ਨਾਲ ਚਮਤਕਾਰ ਹੀ ਹੋ ਗਿਆ ਹੋਵੇ, ਮੈਂ ਆਪਣੇ ਇਲਾਕੇ ਦੀ ਇੱਕ ਸੁਪਰ ਮਾਰਕੀਟ ਵਿੱਚ ਗਈ। ਉੱਥੇ ਜਾ ਕੇ ਸੁਪਰ ਮਾਰਕੀਟ ਦੇ ਇੱਕ ਸਟਾਫ ਮੈਂਬਰ ਨਾਲ ਮੈਂ ਗੱਲਬਾਤ ਕਰਨ ਲੱਗ ਪਈ। ਗੱਲਬਾਤ ਕਰਦੇ ਦੌਰਾਨ ਜਦੋਂ ਮੈਂ ਉਸ ਨੂੰ ਪੁੱਛਿਆ ਕਿ ਤੁਹਾਡਾ ਨਾਮ ਕੀ ਹੈ, ਤੁਸੀਂ ਕਿੱਥੇ ਰਹਿੰਦੇ ਹੋ, ਤੁਹਾਡਾ ਦੇਸ਼ ਕਿਹੜਾ ਹੈ, ਤਾਂ ਉਸ ਨੇ ਮੈਨੂੰ ਦੱਸਿਆ ਕਿ ਮੈਂ ਪੰਜਾਬ ਤੋਂ ਹਾਂ। ਇਹ ਸ਼ਬਦ ਮੇਰੇ ਵਾਸਤੇ ਬਿਲਕੁਲ ਨਵਾਂ ਸੀ, ਕਿਉਂਕਿ ਮੈਂ ਪੰਜਾਬ ਬਾਰੇ ਨਹੀਂ ਸੀ ਜਾਣਦੀ ਕੁਝ ਵੀ। ਉਸ ਨੇ ਇੰਡੀਆ ਦੀ ਗੱਲ ਕੀਤੀ, ਫਿਰ ਪੰਜਾਬ ਤੋਂ ਉਸ ਨੇ ਦੱਸਿਆ ਕਿ ਮੈਂ ਡਿਸਟ੍ਰਿਕਟ ਅੰਮ੍ਰਿਤਸਰ ਤੋਂ ਬਿਲੋਂਗ ਕਰਦੀ ਹਾਂ ਤੇ ਅੰਮ੍ਰਿਤਸਰ ਇੱਕ ਬਹੁਤ ਉੱਘਾ ਵਰਲਡ ਦੇ ਵਿੱਚ ਨਾਮ ਵਾਲਾ ਸ਼ਹਿਰ ਹੈ ਅਤੇ ਇਸ ਦਾ ਇੱਕ ਬਹੁਤ ਵੱਡਾ ਪ੍ਰਮੁੱਖ ਕਾਰਨ ਗੋਲਡਨ ਟੈਂਪਲ ਵੀ ਹੈ। ਉਸ ਵੇਲੇ ਇਹ ਸ਼ਬਦ ਮੇਰੇ ਵਾਸਤੇ ਉਹਨੇ ਇੰਗਲਿਸ਼ 'ਚ ਵਰਤੇ ਸਨ।
ਮੈਂ ਹੈਰਾਨ ਹੋ ਗਈ ਕਿ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੈਂ ਅਣਜਾਣ ਸੀ। ਫਿਰ ਉਸ ਨੇ ਗੋਲਡਨ ਟੈਂਪਲ ਦੀ ਤਸਵੀਰ ਦਿਖਾਈ ਤੇ ਦੱਸਿਆ ਕਿ ਇਹ ਉਹ ਜਗ੍ਹਾ ਹੈ। Meredith Stewart ਦੱਸਦੇ ਹਨ ਕਿ ਜਿਸ ਵੇਲੇ ਉਸ ਕੁੜੀ ਨੇ ਮੈਨੂੰ ਗੋਲਡਨ ਟੈਂਪਲ ਦੀ ਤਸਵੀਰ ਦਿਖਾਈ ਤੇ ਮੈਂ ਸੁੰਨ ਹੋ ਗਈ। ਉਸ ਵੇਲੇ ਸਾਰਾ ਸਮਾਂ ਮਾਨੋ ਰੁਕ ਗਿਆ ਹੋਵੇ, ਮੇਰੀਆਂ ਸਾਹਾਂ ਰੁਕ ਗਈਆਂ ਹੋਣ, ਮੇਰੇ ਫੁਰਨੇ ਸਟਕ ਹੋ ਗਏ ਹੋਣ ਤੇ ਮੈਂ ਉਸ ਤਸਵੀਰ ਨੂੰ ਪਹਿਲੀ ਵਾਰ ਦੇਖਿਆ ਸੀ ਅਤੇ ਦੇਖਦਿਆਂ ਹੀ ਮੈਨੂੰ ਅੰਦਰੋਂ ਫੁਰਨਾ ਆਇਆ ਕਿ ਸ਼ਾਇਦ ਮੈਨੂੰ ਮੇਰਾ ਘਰ ਲੱਭ ਗਿਆ ਹੈ, ਇਹ ਮੇਰੇ ਘਰ ਦੀ ਤਸਵੀਰ ਹੈ, ਇਹਦੇ ਨਾਲ ਮੇਰਾ ਕੋਈ ਰਿਸ਼ਤਾ ਹੈ। ਖੈਰ, ਇਸ ਚੀਜ਼ ਨੇ ਮੈਨੂੰ ਟੁੰਬਿਆ, ਜਦ ਕਿ ਮੈਂ ਇਹ ਪਹਿਲੀ ਵਾਰ ਇਸ ਚੀਜ਼ ਤੋਂ ਅਨੁਭਵ ਪ੍ਰਾਪਤ ਕਰ ਰਹੀ ਸੀ। ਇਸ ਕਰਕੇ ਫਿਰ ਮੈਂ ਕੁਝ ਰਿਸਰਚ ਵੀ ਕਰ ਰਹੀ ਸੀ। ਬਾਜ ਵਾਲੀ ਗੱਲ ਨੂੰ ਵੀ ਮੈਂ ਰਿਸਰਚ ਕਰਦਿਆਂ ਕਰਦਿਆਂ ਬਾਜ ਦੀਆਂ ਚੀਜ਼ਾਂ ਵੀ ਕਾਫੀ ਲੱਭੀਆਂ ਤੇ ਉਹ ਬਾਜ ਜਦੋਂ ਆਣ ਕੇ ਸਿੱਖ ਇਤਿਹਾਸ ਨਾਲ ਜੁੜਿਆ ਤੇ ਮੈਨੂੰ ਹੋਰ ਰੌਚਕਤਾ ਤੇ ਵਿਲੱਖਣਤਾ ਮਹਿਸੂਸ ਹੋਈ। ਖੋਜ ਤਾਂ ਮੈਂ ਬੜੀ ਕੀਤੀ, ਪਰ ਉਹ ਖੋਜ ਕੇਵਲ ਇੱਕ ਦੁਨਿਆਵੀ ਖੋਜ ਸੀ ਜਿਸ ਦੇ ਨਾਲ ਮੇਰੀ ਸੰਤੁਸ਼ਟੀ ਨਹੀਂ ਹੋ ਪਾਈ। ਇਸ ਤੋਂ ਬਾਅਦ ਇੱਕ ਕਰਾਮਾਤ ਮੇਰੇ ਜੀਵਨ ਦੇ ਵਿੱਚ ਹੋਰ ਹੁੰਦੀ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਗੁਟਕੇ ਗਿਫਟ ਵਜੋਂ ਦਿੱਤੇ ਅਤੇ ਮੈਂ ਉਸ ਨੂੰ ਪੜ੍ਹਨਾ ਸ਼ੁਰੂ ਕੀਤਾ। ਪੜ੍ਹਦਿਆਂ ਪੜ੍ਹਦਿਆਂ ਮੈਂ ਇੱਕ ਆਤਮਿਕ ਸ਼ਾਂਤੀ ਮਹਿਸੂਸ ਕੀਤੀ, ਇੱਕ ਅੰਦਰੂਨੀ ਹੁਲਾਰਾ ਮਹਿਸੂਸ ਕੀਤਾ। ਸੁਖਮਨੀ ਸਾਹਿਬ ਜੀ ਦੀਆਂ ਪੰਕਤੀਆਂ ਮੈਨੂੰ ਕਿਸੇ ਆਦ੍ਰਿਸ਼ ਦੁਨੀਆ ਦੇ ਵਿੱਚ ਪਹੁੰਚਾ ਦਿੰਦੀਆਂ ਸਨ। ਇਹ ਵਰਤਾਰਾ ਇਸ ਤਰ੍ਹਾਂ ਹੀ ਚੱਲਦਾ ਰਿਹਾ, ਪਰ ਮੈਂ ਦੋ ਸੰਸਾਰਾਂ ਦੇ ਵਿੱਚ ਜੂਝਦੀ ਰਹੀ, ਕਿਉਂਕਿ ਮੇਰਾ ਪਰਿਵਾਰ ਇੱਕ ਪਿਛੋਕੜ ਕ੍ਰਿਸਚਨ ਧਰਮ ਨਾਲ ਬਿਲੋਂਗ ਕਰਦਾ ਸੀ। ਮੇਰਾ ਸੱਭਿਆਚਾਰ ਇੱਕ ਖੁੱਲੇ ਸੁਭਾਅ ਵਾਲਾ ਪੱਛਮੀ ਸੱਭਿਆਚਾਰ ਸੀ। ਭਾਵੇਂ ਕਿ ਸਾਡੀ ਫੈਮਿਲੀ ਬਹੁਤ ਧਾਰਮਿਕ ਬਿਰਤੀ ਵਾਲੀ ਨਹੀਂ ਸੀ। ਦੂਸਰੇ ਪਾਸੇ ਅਧਿਆਤਮਿਕਵਾਦ ਵਿੱਚ ਮੇਰਾ ਵਾਧਾ ਹੋਣਾ ਤੇ ਉਸ ਵਾਧੇ ਦੇ ਵਿੱਚ ਸਿੱਖ ਧਰਮ ਦੇ ਰੂਲ ਐਂਡ ਰੈਗੂਲੇਸ਼ਨ ਦਾ ਇੱਕ ਪ੍ਰਮੁੱਖ ਹਿੱਸਾ ਹੋਣਾ, ਮੈਂ ਦੋਵਾਂ ਦੁਨੀਆ ਦੇ ਵਿੱਚ, ਦੋਵਾਂ ਜੀਵਨਾਂ ਦੇ ਵਿੱਚ ਫਸ ਗਈ ਤੇ ਮੈਂ ਸੋਚਣ ਲੱਗੀ ਕਿ ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ। ਕਾਫੀ ਘੋਖ ਤੇ ਖੋਜ ਕਰਨ ਤੋਂ ਬਾਅਦ ਮੈਂ ਇਹ ਫੈਸਲਾ ਲਿਆ ਕਿ ਮੈਨੂੰ ਇੱਕ ਵਾਰ ਇੰਡੀਆ ਜਾਣਾ ਚਾਹੀਦਾ ਹੈ, ਗੁਰੂ ਧਾਮਾਂ ਦੇ ਦਰਸ਼ਨ ਕਰਨੇ ਚਾਹੀਦੇ ਹਨ ਅਤੇ ਇਸ ਬਾਰੇ ਮੈਨੂੰ ਆਪਣੇ ਆਪ ਨੂੰ ਹੋਰ ਸਮਾਂ ਦੇ ਕੇ ਤੇ ਤਹਿ ਤੱਕ ਪਹੁੰਚਣਾ ਚਾਹੀਦਾ ਹੈ, ਕਿਤੇ ਇਹ ਮੇਰੇ ਮਨ ਦਾ ਭਰਮ ਹੀ ਨਾ ਹੋਵੇ। ਇਸ ਚੀਜ਼ ਨੂੰ ਮੈਂ ਮੁੱਖ ਰੱਖ ਕੇ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਇੰਡੀਆ ਜਾਣ ਦਾ ਫੈਸਲਾ ਕੀਤਾ। ਇੰਡੀਆ ਜਾ ਕੇ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਦਿੱਲੀ ਵਿਖੇ ਮੱਥਾ ਟੇਕਿਆ ਤੇ ਇਹ ਮੇਰੇ ਵਾਸਤੇ ਇੱਕ ਵੱਖਰਾ ਹੀ ਅਨੁਭਵ ਸੀ। ਮੈਂ ਗੁਰੂ ਸਾਹਿਬ ਜੀ ਨੂੰ ਅਤੇ ਉਹਨਾਂ ਦੀ ਸ਼ਹੀਦੀ ਨੂੰ ਮਹਿਸੂਸ ਕੀਤਾ, ਦਰਸ਼ਨ ਕੀਤੇ ਅਤੇ ਮੈਂ ਵਾਪਸ ਆਪਣੇ ਦੇਸ਼ ਨਿਊਜ਼ੀਲੈਂਡ ਪਰਤ ਆਈ।
ਦੋ ਸਾਲ
ਸਾਲ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਫੇਰ ਇੰਡੀਆ ਵਾਪਸ ਆਈ ਅਤੇ ਕਾਫੀ ਗੁਰੂ ਧਾਮਾਂ ਦੇ ਦਰਸ਼ਨ ਕੀਤੇ। ਇਸ ਵਾਰ ਮੈਂ ਮਟਨ, ਸ਼੍ਰੀਨਗਰ, ਰਾਜਸਥਾਨ, ਸ਼੍ਰੀ ਅਨੰਦਪੁਰ ਸਾਹਿਬ, ਉੜੀਸਾ ਆਦਿ ਥਾਵਾਂ ਦੇ ਦਰਸ਼ਨ ਮੇਲੇ ਕੀਤੇ। ਕਾਫੀ ਕੁਝ ਸਿੱਖੀ ਬਾਰੇ ਪੜ੍ਹਿਆ, ਸੁਣਿਆ, ਵੇਖਿਆ ਤੇ ਸਮਝਿਆ। ਇਹ ਮੇਰੇ ਵਾਸਤੇ ਇੱਕ ਆਤਮਿਕ ਗਿਆਨ ਤੋਂ ਘੱਟ ਨਹੀਂ ਸੀ। ਜਿਉਂ-ਜਿਉਂ ਮੈਂ ਘੋਖ ਕਰੀ ਜਾ ਰਹੀ ਸੀ, ਤਿਉਂ-ਤਿਉਂ ਮੇਰੇ ਜੀਵਨ ਦੇ ਵਿੱਚ, ਮੇਰੀ ਸੋਚ ਦੇ ਵਿੱਚ, ਮੇਰੀ ਭਗਤੀ ਦੇ ਵਿੱਚ ਇੱਕ ਬਦਲਾਵ ਆ ਰਿਹਾ ਸੀ। ਫਿਰ ਦੁਬਾਰਾ ਮੈਂ ਆਪਣੇ ਦੇਸ਼ ਨਿਊਜ਼ੀਲੈਂਡ ਪਰਤ ਗਈ, ਪਰ ਮੈਂ ਬਹੁਤਾ ਸਮਾਂ ਨਿਊਜ਼ੀਲੈਂਡ ਰਹਿ ਨਾ ਸਕੀ। ਗੁਰੂ ਦੀ ਖਿੱਚ ਵੱਜੀ ਅਤੇ ਦੋ ਹਜ਼ਾਰ ਉੱਨੀ ਦੇ ਅਖੀਰਲੇ ਮਹੀਨੇ ਦੇ ਵਿੱਚ ਮੈਂ ਵਾਪਸ ਇੰਡੀਆ ਦਰਸ਼ਨਾਂ ਨੂੰ ਆ ਗਈ। ਪਰ ਮੇਰਾ ਕੋਈ ਵੀ ਵਿਚਾਰ ਇਹ ਨਹੀਂ ਸੀ ਕਿ ਮੈਂ ਕਦੋਂ, ਕਿੱਦਾਂ ਤੇ ਕਿਸ ਤਰ੍ਹਾਂ ਸਿੱਖ ਧਰਮ ਨੂੰ ਗ੍ਰਹਿਣ ਕਰਾਂਗੀ, ਕਿਉਂਕਿ ਮੇਰਾ ਨਿੱਜੀ ਵਿਚਾਰ ਇਹ ਹੈ ਕਿ ਅੰਮ੍ਰਿਤ ਨੂੰ ਤੁਸੀਂ ਨਹੀਂ ਚੁਣਦੇ, ਅੰਮ੍ਰਿਤ ਨੂੰ ਕਲਗੀਆਂ ਵਾਲਾ ਪਾਤਸ਼ਾਹ ਆਪ ਤਰੁੱਠ ਕੇ ਤੁਹਾਡੀ ਝੋਲੀ ਪਾਉਂਦਾ ਹੈ। ਇਹ ਗੁਰੂ ਦੀ ਮਰਜ਼ੀ ਹੈ ਕਿ ਇਸ ਅੰਮ੍ਰਿਤ ਦੀ ਦਾਤ ਮੈਂ ਕਿਸ ਦੇ ਭਾਗਾਂ ਦੇ ਵਿੱਚ ਕਰਨੀ ਹੈ ਤੇ ਕਿਸ ਨੂੰ ਆਪਣੇ ਚਰਨਾਂ ਨਾਲ ਜੋੜਨਾ ਹੈ। ਇਸ, ਇਸ ਬਾਰੇ ਮੇਰੀ ਮਨਸ਼ਾ ਇਸ ਤਰ੍ਹਾਂ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਜਦੋਂ ਆਈ, ਉਸ ਵੇਲੇ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਦਰਸ਼ਨ ਮੇਲੇ ਕਰਨ ਦਾ ਅਵਸਰ ਪ੍ਰਾਪਤ ਹੋਇਆ। ਅਚਨਚੇਤ ਹੀ ਵਰਤਾਰਾ ਵਾਪਰਿਆ ਕਿ ਜਦ ਮੈਂ ਠੰਡੇ ਬੁਰਜ ਦੇ ਸਾਹਮਣੇ ਖਲੋ ਕੇ ਇਹ ਅਨੁਭਵ ਕਰ ਰਹੀ ਸਾਂ ਕਿ ਦਾਦੀ ਮਾਂ ਮਾਤਾ ਗੁਜਰੀ ਜੀ ਅੱਜ ਵੀ ਬਿਰਾਜੇ ਹਨ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਵਾਸਤੇ ਤਿਆਰ ਕਰ ਰਹੇ ਹਨ, ਉਹਨਾਂ ਫੁਰਨਿਆਂ ਤੇ ਉਹਨਾਂ ਯਾਦਾਂ ਦੇ ਵਿੱਚ ਮਾਨੋ ਇੱਕ ਵਾਰ ਫੇਰ ਮੈਂ ਉਸ ਸਮੇਂ ਵਿੱਚ ਪ੍ਰਵੇਸ਼ ਕਰ ਗਈ। ਇੰਨੇ ਸਮੇਂ ਨੂੰ ਹੀ ਉੱਥੇ ਕਾਲੇ ਬੱਦਲ ਆਏ ਤੇ ਮੀਂਹ ਪੈਣਾ ਸ਼ੁਰੂ ਹੋ ਗਿਆ। ਮੇਰੇ ਫੁਰਨਿਆਂ ਨੇ ਹੋਰ ਵੈਰਾਗ ਦਾ ਰੂਪ ਧਾਰਨ ਕੀਤਾ, ਕਿਉਂਕਿ ਆਸੇ-ਪਾਸੇ ਦੇ ਲੋਕ ਕਿਤੇ ਭੱਜ ਕੇ ਲੁੱਕ ਰਹੇ ਸਨ, ਕੋਈ ਕੱਪੜੇ ਦੇ ਬੁੱਕਲ ਮਾਰ ਰਿਹਾ ਸੀ। ਇਸ ਸਾਰੇ ਚੀਜ਼ ਨੂੰ ਦੇਖ ਕੇ ਮੇਰਾ ਮਨ ਹੋਰ ਵਿਰਾਗਮਈ ਹੋ ਗਿਆ ਕਿ ਉਸ ਵੇਲੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਕੋਲ ਕੋਈ ਗਰਮ ਕੱਪੜਾ ਵੀ ਨਹੀਂ ਹੋਏਗਾ। ਤੇ ਅਸੀਂ ਅੱਜ ਇਸ ਵੇਲੇ ਇਸ ਮੀਂਹ ਦੇ ਪਾਣੀ ਤੋਂ ਵੀ ਭੱਜ ਨੱਸ ਕਰਕੇ ਇੱਧਰ ਉੱਧਰ ਜਾ ਰਹੇ ਹਾਂ। ਸਾਨੂੰ ਆਜ਼ਾਦੀ ਹੈ, ਅਸੀਂ ਜਿੱਥੇ ਮਰਜ਼ੀ ਜਾ ਸਕਦੇ ਹਾਂ ਤੇ ਆਪਣੇ ਆਪ ਨੂੰ ਬਚਾ ਸਕਦੇ ਹਾਂ, ਪਰ ਉਹ ਵਰਤਾਰਾ ਕਿਸ ਤਰ੍ਹਾਂ ਵਰਤਿਆ ਹੋਏਗਾ? ਮਨ ਹੀ ਮਨ ਮੈਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਪ੍ਰਣਾਮ ਕੀਤਾ। ਇਹ ਉਸ ਤੋਂ ਬਾਅਦ ਉਹ ਘੜੀ ਆ ਗਈ ਜਿਸ ਨੇ ਮੇਰੇ ਭਾਗ ਖੋਲ ਦਿੱਤੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨਾਂ ਦਾ ਸਬੱਬ ਬਣ ਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੇ ਦਰਸ਼ਨਾਂ ਕਰਨ ਦਾ। ਤੇ ਜਦੋਂ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਬਾਰਾਂ ਜਨਵਰੀ ਦੋ ਹਜ਼ਾਰ ਵੀਹ ਦੇ ਵਿੱਚ ਗੁਰੂ ਦੇ ਦਰਸ਼ਨਾਂ ਨੂੰ ਸ੍ਰੀ ਦਰਬਾਰ ਸਾਹਿਬ ਪਹੁੰਚੀ, ਉਸ ਵੇਲੇ ਮੇਰੀ ਹੈਰਾਨੀ ਦੀ ਹੱਦ ਨਹੀਂ ਰਹੀ, ਕਿਉਂਕਿ ਜਿਹੜੇ ਸੁਪਨੇ ਮੈਨੂੰ ਬਾਰ-ਬਾਰ ਸਤਾ ਰਹੇ ਸਨ, ਪਰਕਰਮਾ ਦੇ ਵਿੱਚ ਐਂਟਰ ਕਰਦਿਆਂ ਹੀ, ਨਮਸਕਾਰ ਕਰਦਿਆਂ ਮੇਰੀ ਨਜ਼ਰ ਉਹਨਾਂ ਸੰਖ ਮਰਮਰਾਂ ਤੇ ਪਈ ਜਿਹੜੇ ਮੇਰੇ ਸੁਪਨੇ ਵਿੱਚ ਆਉਂਦੇ ਹੁੰਦੇ ਸਨ। ਇਹ ਉਹੀ ਸਥਾਨ ਸੀ ਜਿਸ ਬਾਰੇ ਨਾ ਮੈਂ ਕਦੀ ਪਹਿਲਾਂ ਸੁਣਿਆ ਸੀ, ਪੜ੍ਹਿਆ ਸੀ, ਨਾ ਦੇਖਿਆ ਸੀ, ਪਰ ਗੁਰੂ ਨੇ ਮੈਨੂੰ ਇਸ ਤਰ੍ਹਾਂ ਲੱਗਾ ਕਿ ਗੁਰੂ ਨੇ ਮੈਨੂੰ ਚੁਣ ਲਿਆ ਹੈ ਤੇ ਇਸ ਕਰਕੇ ਇਹ ਸਾਰੇ ਸੁਪਨੇ, ਇਹ ਸਾਰੀ ਖੇਡ, ਇਹ ਬਾਜ ਦਾ ਵਰਤਾਰਾ, ਇਹ ਬਾਜ਼ ਦੀ ਆਵਾਜ਼ ਮੈਨੂੰ ਅੱਜ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲ ਲੈ ਆਈ ਹੈ। ਉਹ ਬਾਜ ਸਬੱਬ ਬਣ ਗਿਆ ਬਾਜਾਂ ਵਾਲੇ ਦੇ ਮਿਲਾਪ ਦਾ। ਮੈਂ ਸਾਰਾ ਵਰਤਾਰਾ ਦੇਖ ਕੇ ਬਹੁਤ ਚਿਰ ਸੁੰਨ ਹੋ ਗਈ ਕਿ ਇਹ ਉਹੀ ਦ੍ਰਿਸ਼ ਹੈ, ਪਤਾ ਨਹੀਂ ਉਹ ਸੁਪਨਾ ਸੀ ਕਿ ਇਹ ਸੁਪਨਾ ਹੈ, ਪਰ ਇਹ ਤਾਂ ਸੱਚ ਹੈ। ਫਿਰ ਉਹ ਸੁਪਨਾ ਸੀ? ਨਹੀਂ, ਜੇ ਇਹ ਸੱਚ ਹੈ ਤੇ ਉਹ ਸੁਪਨਾ ਕਿਸ ਤਰ੍ਹਾਂ ਹੋ ਸਕਦਾ? ਇਸ ਕਰਕੇ ਉਸ ਵੇਲੇ ਕਈ ਚਿਰ ਮੇਰੇ ਨੇਤਰਾਂ ਤੋਂ ਵਿਰਾਗਮਈ ਹੰਝੂ ਵਹਿੰਦੇ ਰਹੇ, ਵਹਿੰਦੇ ਰਹੇ ਤੇ ਵਹਿੰਦੇ ਰਹੇ। ਮੈਨੂੰ ਇਸ ਤਰ੍ਹਾਂ ਲੱਗਿਆ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਮੈਨੂੰ ਚੁਣ ਲਿਆ ਹੈ ਤੇ ਹੁਣ ਮੈਨੂੰ ਇਸ ਕਾਬਲ ਬਣਾ ਲਿਆ ਹੈ ਕਿ ਇਹ ਅੰਮ੍ਰਿਤ ਦੀ ਦਾਤ ਮੈਂ ਪ੍ਰਾਪਤ ਕਰ ਸਕਦੀ ਹਾਂ। ਸੋ ਉਸ ਸੁਭਾਗਾ ਸਮਾਂ ਬਾਰਾਂ ਜਨਵਰੀ ਦੋ ਹਜ਼ਾਰ ਵੀਹ ਵਾਲੇ ਦਿਨ ਮੈਂ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਲਾਡਲੀ ਬੇਟੀ ਵਜੋਂ ਅੰਮ੍ਰਿਤਪਾਨ ਕੀਤਾ ਅਤੇ ਲਾਡਲੀਆਂ ਫੌਜਾਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਮੇਰਾ ਨਾਂ ਅੰਕਿਤ ਕਰ ਲਿਆ। ਮੈਂ ਆਪਣੇ ਆਪ ਨੂੰ ਗੁਰੂ ਸਾਹਿਬ ਜੀ ਦੀ ਲਾਡਲੀ ਸੁਪੁੱਤਰੀ ਮਹਿਸੂਸ ਕਰਦੀ ਹਾਂ, ਆਪਣੇ ਆਪ ਨੂੰ ਧੰਨ ਭਾਗੀ ਸਮਝਦੀ ਹਾਂ, ਕਿਉਂਕਿ ਗੁਰੂ ਨੂੰ ਤੁਸੀਂ ਨਹੀਂ ਚੁਣਦੇ, ਅੰਮ੍ਰਿਤ ਨੂੰ ਤੁਸੀਂ ਨਹੀਂ ਚੁਣਦੇ। ਇਹ ਅੰਮ੍ਰਿਤ ਦੀ ਦਾਤ ਗੁਰੂ ਪਾਤਸ਼ਾਹ ਜੀ ਆਪ ਚੁਣ ਕੇ, ਆਪ ਮਿਹਰ ਭਰਿਆ ਹੱਥ ਰੱਖ ਕੇ ਬਖਸ਼ਿਸ਼ ਕਰਦੇ ਹਨ ਤੇ ਗੁਰੂ ਸਾਹਿਬ ਜੀ ਨੇ ਮੈਨੂੰ ਉਸ ਬਖਸ਼ਿਸ਼ ਦੀ ਪਾਤਰ ਬਣਾਇਆ। ਉਸ ਤੋਂ ਬਾਅਦ ਮੇਰੇ ਜੀਵਨ ਦਾ ਕਾਇਆ ਕਲਪ ਹੋ ਗਿਆ। ਤੇ ਕਿਸ ਤਰੀਕੇ ਦੇ ਨਾਲ ਇੱਕ ਬਾਜ਼ ਨੇ, ਇੱਕ ਬਾਜ਼ ਦੀ ਆਵਾਜ਼ ਨੇ ਬਾਜ਼ਾਂ ਵਾਲੇ ਦਾ ਮਿਲਾਪ ਕਰ ਦਿੱਤਾ, ਮਿਲਾਪ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।